ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਇਸ ਵਾਰ ਚੋਣਾਂ ਦੇ ਵਿੱਚ ਇੱਕ ਬੜੀ ਇੰਟਰਸਟਿੰਗ ਚੀਜ਼ਾਂ ਹੋ ਰਹੀਆਂ ਨੇ। ਜੇਕਰ ਆਪਾਂ ਗੱਲ ਕਰੀਏ, ਇੱਕ ਦੂਜੇ ਨੂੰ ਦੇਖ ਕੇ ਰਣਨੀਤੀ ਬਣਾਈ ਜਾ ਰਹੀ ਹੈ, ਉਹ ਕੀ ਕਰ ਰਿਹਾ, ਮੈਂ ਕੀ ਕਰਾਂ, ਉਡੀਕਿਆ ਜਾ ਰਿਹਾ ਇੱਕ ਦੂਜੇ ਨੂੰ। ਤੇ ਦੂਜੇ ਪਾਸੇ ਸ਼ਾਇਦ akali dal ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਏਗਾ ਕਿ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਪਤਨੀ ਦੋਵੇਂ ਇੱਕੋ ਵਾਰੀ ਲੋਕ ਸਭਾ ਦੀ ਚੋਣ ਲੜ ਰਹੇ
ਸ਼ਾਇਦ ਹੋਵੇਗਾ ਨਹੀਂ ਹੈ, ਇਹ ਤੋਂ ਪਹਿਲਾਂ ਕਦੇ ਵੀ akali dal ਦੇ ਪ੍ਰਧਾਨ ਨੇ ਤੇ ਉਹਦੀ ਪਤਨੀ ਨੇ ਇਕੱਠਿਆਂ ਕੋਈ ਚੋਣ ਨਹੀਂ ਲੜੀ।
ਹੈ। ਜੀ ਜੀ
ਉੱਨੀ ਸੌ ਵੀਹ ਚ akali dal ਬਣਿਆ ਸੀ ਤੇ ਅਗਲੇ ਸਾਲ akali dal ਨੇ ਸੌ ਵਰਿਆਂ ਦਾ ਹੋ ਜਾਣਾ।
ਹੂੰ ਹੂੰ ਜੀ।
ਸੌ ਵਰਿਆਂ ਦੇ ਇਤਿਹਾਸ ਵਿੱਚ ਅਜਿਹੀ ਇੱਕ ਵੀ ਮਿਸਾਲ ਨਹੀਂ ਮਿਲਦੀ ਜਿੱਥੇ ਮੀਆਂ ਬੀਵੀ ਦੋਵੇਂ ਚੋਣ ਲੜੇ ਹੋਣ ਜਿਹੜਾ akali dal ਦਾ ਪ੍ਰਧਾਨ ਹੋਵੇ। ਹਾਂ, ਇੱਕ ਵਾਰੀ ਸਮਾਂ ਆਇਆ ਸੀ, ਉਦੋਂ ਵੀ akali dal ਦਾ ਪ੍ਰਧਾਨ ਨੇ ਇਕੱਲਿਆਂ ਚੋਣ ਲੜੀ ਸੀ।
ਜੀ,
ਉਹ ਸਮਾਂ ਸੀ ਐਮਰਜੈਂਸੀ ਤੋਂ ਬਾਅਦ।
ਜੀ।
ਐਮਰਜੈਂਸੀ ਤੋਂ ਬਾਅਦ ਜਦੋਂ ਚੋਣ ਹੋਈ, akali dal ਨੇ ਐਮਰਜੈਂਸੀ ਦੇ ਵਿਰੁੱਧ ਮੋਰਚਾ ਲਾਇਆ ਸੀ।
ਹੂੰ ਜੀ।
ਬਾਕੀ ਜਿਹੜੇ ਪੋਲੀਟੀਕਲ ਲੀਡਰ ਸੀ, ਇੰਦਰਾ ਗਾਂਧੀ ਨੇ ਐਮਰਜੈਂਸੀ ਦੇ ਦੌਰ ਦੇ ਸ਼ੁਰੂ ਵਿੱਚ ਉਹਨਾਂ ਨੂੰ ਘਰਾਂ ਤੋਂ ਗ੍ਰਿਫਤਾਰ ਕੀਤਾ ਸੀ, ਲੇਕਿਨ akali dal ਨੇ ਉਹ ਮੋਰਚਾ ਲਾਇਆ ਸੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ।
ਜੀ,
ਔਰ ਉਸ ਮੋਰਚੇ ਦੇ ਦੌਰਾਨ ਬਿਲਕੁਲ ਪੂਰੇ ਉੱਨੀ ਮਹੀਨੇ ਰੋਜ਼ ਜਿਹੜੇ ਜਥੇ ਜਾਂਦੇ ਰਹੇ ਤੇ ਗ੍ਰਿਫਤਾਰੀ ਕਰਾਉਂਦੇ ਰਹੇ। ਐਮਰਜੈਂਸੀ ਟੁੱਟ ਗਈ, ਖਤਮ ਹੋ ਗਈ, ਚੋਣਾਂ ਦਾ ਐਲਾਨ ਹੋ ਗਿਆ।
ਜੀ,
akali dal ਵਾਸਤੇ ਬਹੁਤ ਵੱਡਾ ਧਰਮ ਸੰਕਟ ਖੜਾ ਹੋ ਗਿਆ ਕਿ ਚੋਣ ਜਿੱਤਣੀ ਹੈ, ਜਿੱਤੀਏ ਕਿਵੇਂ?
ਹੂੰ ਹੂੰ
ਫਿਰ ਫੈਸਲਾ ਹੋਇਆ ਕਿ ਸਾਰੇ ਸੀਨੀਅਰ ਲੀਡਰ ਚੋਣਾਂ ਲੜਨ।
ਜੀ।
ਉਹਨਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੀ ਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਵੀ ਸੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਵੀ ਸੀ, ਔਰ ਉਸ ਵੇਲੇ ਦੇ akali dal ਦੇ ਪ੍ਰਧਾਨ ਜਥੇਦਾਰ ਮੋਹਨ ਸਿੰਘ ਤੁੜ ਨੇ ਵੀ ਤਰਨ ਤਾਰਨ ਤੋਂ ਚੋਣ ਲੜੀ ਸੀ।
ਹੂੰ ਹੂੰ ਜੀ, ਤਲਵੰਡੀ ਵੀ ਸੀ, ਜੀ।
ਔਰ ਇਹਨਾਂ ਸਾਰਿਆਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਸੀ। ਪਰ ਬਾਅਦ ਦੇ ਵਿੱਚ ਨਾ ਕੋਈ ਪਹਿਲਾਂ ਤੇ ਨਾ ਕੋਈ ਬਾਅਦ ਦੇ ਵਿੱਚ ਚੋਣ ਲੜਿਆ। ਸੁਖਬੀਰ ਸਿੰਘ ਬਾਦਲ ਜਦੋਂ akali dal ਦਾ ਪ੍ਰਧਾਨ ਬਣੇ, ਉਦੋਂ ਇਹ ਐਮ ਐਲ ਏ ਸੀ, ਉਸ ਵੇਲੇ ਇਹ ਡਿਪਟੀ ਮੁੱਖ ਮੰਤਰੀ ਵੀ ਸੀ।
ਜੀ,
ਲੇਕਿਨ ਮੈਂ ਜਿੰਨਾ ਕੁ akali dal ਦੇ ਪੁਰਾਣੇ, ਜਿੰਨਾ ਕੁ ਮੇਰੇ ਇਤਿਹਾਸ ਅੱਖਾਂ ਦੇ ਸਾਹਮਣੇ ਆਉਂਦਾ, ਆਪਾਂ ਆਪ ਦੇਖਿਆ, ਵਿਚਰਦੇ ਦੇਖੇ, ਉਹ ਹੈ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ ਤਾਂ ਪ੍ਰਧਾਨ ਨਹੀਂ ਰਹੇ, ਜਥੇਦਾਰ ਮੋਹਨ ਸਿੰਘ ਤੁੜ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਜਿੰਨੇ ਵੀ ਇਹ ਪ੍ਰਧਾਨ ਹੋਏ, ਸੰਤ ਹਰਚੰਦ ਸਿੰਘ ਲੌਂਗੋਵਾਲ, ਸੁਰਜੀਤ ਸਿੰਘ ਬਰਨਾਲਾ, ਇਹ ਜਦੋਂ akali dal ਦਾ ਪ੍ਰਧਾਨ ਬਣ ਜਾਂਦੇ ਹੈ, ਇਹਨਾਂ ਦੇ ਵਿੱਚੋਂ ਸਭ ਤੋਂ ਮਾਡਰਨ ਜੇ ਪੜ੍ਹਿਆ ਲਿਖਿਆ ਆਪਾਂ ਦੇਖੀਏ, ਜਿਹੜਾ ਬੱਦਰੀਆਂ ਵਾਲੀ ਪੈਂਟ ਵੀ ਪਾ ਕੇ ਰੱਖਦਾ ਸੀ, ਜਿਹੜਾ ਆਪਣੀ ਦਾੜ੍ਹੀ ਨੂੰ ਫਿਕਸੋ ਨਾਲ ਚਿਪ ਚਿਪਕਾ ਕੇ ਵੀ ਰੱਖਦਾ ਸੀ, ਉਹ ਵਕੀਲ ਸੀ, ਐਕਟਿਵ ਵਕੀਲ ਸੀ ਸੁਰਜੀਤ ਸਿੰਘ ਬਰਨਾਲਾ।
ਹੂੰ ਹੂੰ ਜੀ, ਲੌਂਗੋਵਾਲ। ਜੀ ਜੀ, ਬਰਨਾਲਾ।
ਲੇਕਿਨ ਜਦੋਂ ਬਰਨਾਲਾ ਸਾਹਿਬ ਨੂੰ ਪ੍ਰਧਾਨ ਬਣਾਤਾ ਤੇ ਬਰਨਾਲਾ ਸਾਹਿਬ ਨੇ ਵੀ ਦੂਜੇ ਪ੍ਰਧਾਨਾਂ ਦੀ ਤਰ੍ਹਾਂ ਪ੍ਰਧਾਨਗੀ ਦੀ ਮਾਨ ਮਰਿਆਦਾ ਨੂੰ ਮੱਦੇਨਜ਼ਰ ਰੱਖਦਿਆਂ, ਉਹਦੀ ਇੱਜ਼ਤ ਨੂੰ, ਸਤਿਕਾਰ ਨੂੰ ਮੁੱਖ ਰੱਖਦਿਆਂ ਉਹਨਾਂ ਨੇ ਚੋਣ ਨਹੀਂ ਤਨ ਕੀ ਉਹਨਾਂ ਨੇ ਆਪਣਾ ਦਾੜਾ ਜਿਹੜਾ ਉਹ ਪ੍ਰਕਾਸ਼ ਕਰ ਰਹੇ ਸੀ।
ਚੋਣ ਨਹੀਂ ਲੜੀ, ਪ੍ਰਕਾਸ਼ ਕੀਤਾ
ਲੇਕਿਨ ਇਹ ਸੁਖਬੀਰ ਸਿੰਘ ਬਾਦਲ ਹੈ, ਕਹਿੰਦੇ ਜੀ ਅੰਮ੍ਰਿਤ ਵੀ ਪਾਨ ਕਰ ਲਿਆ, akali dal ਦਾ ਪ੍ਰਧਾਨ ਵੀ ਹੈ ਤੇ ਦਾੜਾ ਜਿਹੜਾ ਹੈਗਾ ਪ੍ਰਕਾਸ਼ ਤਾਂ ਕੀ ਕਰਨਾ ਸੀ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਵੀ ਹੈ ਇੱਕ ਤਸਵੀਰ, ਹੋਲੀ ਦੇ ਮੌਕੇ akali dal ਦੇ ਪ੍ਰਧਾਨ ਦੀ ਹਾਲਤ ਕੀ ਹੈ ਉਹ ਉਹੀ ਦੇਖ ਲਓ ਕਿ ਕੇਸਾਂ ਦੇ ਵਿੱਚ ਵੀ ਰੰਗ ਪਿਆ ਹੋਇਆ, ਨਾਲ ਬੱਚਾ ਵੀ ਹੈ, ਮਿੱਤਰ ਪਿਆਰੇ ਵੀ ਹੈ ਨਾਲ।
ਜੀ
ਮੇਰੇ ਖਿਆਲ akali dal ਦੇ ਪ੍ਰਧਾਨ ਦਾ ਕਿਰਦਾਰ ਨਹੀਂ ਹੈ ਇਸ ਕਿਸਮ ਦਾ। ਤੇ ਹੁਣ ਨਵਾਂ ਆ ਗਿਆ ਮਾਮਲਾ।
ਜੀ,
ਤੇ ਐਲਾਨ ਕਿਹਨੇ ਕੀਤਾ ਹੈ? ਐਲਾਨ ਕੀਤਾ ਹੈ ਫਖਰੇ ਕੌਮ akali dal ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿ ਜੀ ਪੁੱਤ ਤੇ ਨੂੰਹ ਦੋਨੇ ਚੋਣਾਂ ਲੜਨਗੇ, ਇੱਕ akali dal ਦਾ ਪ੍ਰਧਾਨ ਤੇ ਦੂਸਰੀ ਉਹਦੀ ਵਾਈਫ।
ਪਿਤਾ ਜੀ ਨੇ, ਪਤ ਢਿੱਲੋਂ ਸਾਹਿਬ, ਮੈਂ ਬੜਾ ਹੈਰਾਨ ਸੀਗਾ, ਸਵੇਰੇ ਸੱਤ ਵਜੇ ਐਲਾਨ ਕਰਦੇ ਨੇ, ਚੋਣੇ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ। ਵੈਸੇ ਤਾਂ ਆਪਦੇ ਹੀ ਬੰਦੇ ਅੱਜ ਕੱਲ੍ਹ ਉੱਥੇ ਹੀ ਸਵਾਲ ਲੈਂਦੇ ਆ ਇਹ, ਜਿਹੜੇ ਇਹਨਾਂ ਦੇ ਚੈਨਲ ਤੇ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਚੈਨਲ ਨੇ, ਸਵੇਰੇ ਸੱਤ ਵਜੇ ਐਲਾਨ ਖੁਦ ਜੀ।
ਕਾਰਨ ਸੀ ਉਹਦਾ ਉਹਦਾ ਕਾਰਨ ਇਹ ਸੀ ਕਿ ਜਿਹੜੇ ਅਸਲ ਪੱਤਰਕਾਰ ਹੈ, ਜਿਹੜੇ ਆਪਣੇ ਕਿੱਤੇ ਨੂੰ ਸਮਰਪਿਤ ਹੈ, ਉਹ ਤਿੱਖੇ ਸਵਾਲ ਨਾ ਪੁੱਛਣ।
ਹੂੰ ਅੱਛਾ ਜੀ।
ਉਹ ਇਹ ਨਾ ਪੁੱਛ ਲੈਣ ਕਿ ਮੀਆਂ ਤੇ ਬੀਬੀ ਦੋਨੋਂ akali dal ਦੇ ਇਤਿਹਾਸ ਦੇ ਵਿੱਚ ਹੈ ਨਹੀਂ, ਮੇਰੇ ਦਿਮਾਗ 'ਚ ਸੀ ਇਹ ਗੱਲ।
ਹੂੰ ਹੂੰ
ਠੀਕ ਹੈ, ਜੇ ਉਹ ਸਾਰੇ ਪੱਤਰਕਾਰਾਂ ਨੂੰ ਬੁਲਾਉਂਦੇ, ਮਸਲਨ ਮੈਂ ਨਾ ਵੀ ਜਾਂਦਾ ਤਾਂ ਮੈਂ ਜ਼ਰੂਰ ਕਿਸੇ ਸੱਜਣ ਨੂੰ ਫੋਨ ਕਰਕੇ ਕਹਿੰਦਾ ਜੀ ਇਹ ਸਵਾਲ ਬਣਦਾ, ਇਹਨੂੰ ਪੁੱਛ ਤਾਂ ਲਿਓ ਜਰਾ ਸਰਦਾਰ ਸਾਹਿਬ ਨੂੰ, ਇਹ ਸਵਾਲ ਪੁੱਛਣਾ ਸੀ।
ਜੀ ਜੀ, ਹੂੰ ਹੂੰ ਜੀ,
ਸਵਾਲਾਂ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਸਵੇਰੇ ਸਵੇਰੇ ਆਪਣਾ ਇੱਕ ਕਹਿ ਲਓ ਜੀ ਅਸੀਂ ਐਲਾਨ ਕਰਤਾ। ਉਹ ਐਲਾਨ ਕੀਤਾ ਸੀ, ਅਸਲ ਦੇ ਵਿੱਚ ਉਹ ਰਸਮ ਸੀ, ਐਲਾਨ ਫੈਸਲਾ ਤਾਂ ਪਹਿਲਾਂ ਹੀ ਹੋਇਆ ਵਾ ਸੀ, ਕਿਉਂਕਿ ਫੈਸਲਾ ਤਾਂ ਕੋਰ ਕਮੇਟੀ ਨੇ ਤਾਂ ਬਹੁਤ ਪਹਿਲਾਂ ਦਾ ਕਰਕੇ ਕਿਹਾ, ਉਹ ਤਾਂ ਅਧਿਕਾਰ ਹੀ ਦਿੱਤਾ ਹੋਇਆ ਸੀ ਸੁਖਬੀਰ ਸਿੰਘ ਬਾਦਲ ਨੂੰ।
ਰਸਮ ਸੀ, ਹਾਂ, ਉਹ ਤਾਂ ਪਤਾ ਹੀ ਸੀ। ਹੂੰ ਹੂੰ
ਇਹ ਸੁਖਬੀਰ ਸਿੰਘ ਬਾਦਲ ਕਦੇ ਕਹਿੰਦਾ ਸੀ ਜੀ ਇਸ ਤਾਂ ਐਲਾਨ ਹੀ ਨਹੀਂ ਕਰਦੇ, ਸਿੱਧੇ ਜਾ ਕੇ ਫਾਈਲ ਕਰਾਂਗੇ, ਪਰ ਫਿਰ ਐਲਾਨ ਵੀ ਕਰਤਾ, ਨਿਕਲਿਆ ਕੁਛ
ਇੱਕ ਸਟ੍ਰੈਟਜੀ ਦੀ ਗੱਲ ਕਰੀਏ, ਬੜੀ ਹੈਰਾਨੀ ਦੀ ਹੁੰਦੀ ਹੈ, ਇੱਕ ਦੂਜੇ ਦਾ ਮੂੰਹ ਵੇਖਿਆ ਜਾ ਰਿਹਾ ਇੱਥੇ।
ਨਹੀਂ। ਸਟ੍ਰੈਟਜੀ ਤਾਂ ਹੁਣ ਅਲੱਗ-ਅਲੱਗ ਹੈ, ਸਟ੍ਰੈਟਜੀ ਤਾਂ ਇੱਕ ਦੂਜੇ ਦਾ ਮੂੰਹ ਦੇਖਣ ਵਾਲੀ ਗੱਲ ਨਹੀਂ।
ਹੂੰ
ਕਾਂਗਰਸ ਪਾਰਟੀ ਨੈਸ਼ਨਲ ਪਾਰਟੀ ਹੈ, ਉਹਦੇ ਜਿਹੜੇ ਸਟੇਟ ਦੇ ਲੀਡਰ ਆ ਉਹ ਕਹਿੰਦੇ ਅਸੀਂ ਸਾਡੀ ਪਾਰਟੀ ਨੇ ਫੈਸਲਾ ਜਿਹੜਾ ਹੈਗਾ ਇੱਕ ਪ੍ਰੋਸੈਸ ਵਿੱਚ ਦੀ ਜਾਂਦਾ। ਪਹਿਲਾਂ ਜ਼ਿਲ੍ਹਿਆਂ ਤੋਂ ਸਿਫਾਰਸ਼ਾਂ ਜਾਂਦੀਆਂ ਸੂਬੇ ਕੋਲੇ, ਫਿਰ ਸੂਬੇ ਦੀ ਚੋਣ ਕਮੇਟੀ ਵੇਖਦੀ ਹੈ, ਫਿਰ ਕੇਂਦਰ ਦੀ ਚੋਣ ਕਮੇਟੀ ਕੋਲੇ ਜਾਂਦੀ ਹੈ, ਫਿਰ ਜਿਹੜੀ ਸੀ ਡਬਲਿਊ ਸੀ ਜਾਂਦੀ ਹੈ, ਕਾਂਗਰਸ ਪ੍ਰਧਾਨ ਤੋਂ ਜਾ ਕੇ ਅਪਰੂਵਲ ਲੈਣੀ ਪੈਂਦੀ ਹੈ।
ਜੀ
ਇੰਨਾ ਪ੍ਰੋਸੈਸ ਹੁੰਦਾ। ਕਹਿੰਦੇ ਸਾਰੇ ਦੇਸ਼ ਦੇ ਵਿੱਚ ਚੋਣਾਂ ਲੜਨੀਆਂ, ਉੱਥੇ ਤਾਂ ਕਹਿੰਦੇ ਟਾਈਮ ਲੱਗ ਜਾਂਦਾ, ਇੱਥੇ ਤਾਂ ਇੱਕੋ ਹੀ ਪਰਿਵਾਰ ਸੀ। ਔਰ ਇਹ ਵੀ ਇਤਿਹਾਸ ਪਹਿਲੀ ਵਾਰ ਹੈ ਕਿ ਕਾਂਗਰਸ ਪਾਰਟੀ ਜਿਹੜੀ ਨੋਮੀਨੇਸ਼ਨ ਪੇਪਰ ਵਿਡਰਾ ਹੋਣ ਵਾਲੇ ਦਿਨ ਤੱਕ ਆਪਣੇ ਕੈਂਡੀਡੇਟਸ ਦਾ ਐਲਾਨ ਨਹੀਂ ਕਰਦੀ ਸੀ, ਐਂਡ ਨਾ ਵਿਡਰਾ ਤੱਕ ਵੀ ਫਾਈਲ ਕਰ ਦਿੰਦੇ ਸੀ ਲੋਕ।
ਜੀ ਹੂੰ ਹੂੰ ਜੀ ਨਹੀਂ, ਫਾਈਲ ਕਰਨ ਤੱਕ। ਅੱਛਾ,
ਜਦੋਂ ਵਿਡਰਾ ਕਰਨੇ ਆ, ਜਿਹਨੂੰ ਟਿਕਟ ਮਿਲ ਗਈ ਉਹਦੇ ਕਾਗਜ਼ ਰਹਿ ਜਾਣਗੇ, ਬਾਕੀ ਸਾਰੇ ਵਿਡਰਾ ਕਰ ਲੈਣਗੇ, ਉਹਨੂੰ ਅਥਾਰਟੀ ਲੈਟਰ ਦੇ ਦੇਣਗੇ, ਉਹਨੂੰ ਚੋਣ ਨਿਸ਼ਾਨ ਮਿਲ ਜਾਣਾ।
ਬਾਕੀ ਦੋ।
ਕਾਂਗਰਸ ਪਾਰਟੀ ਦੀ ਰਵਾਇਤ ਇਹ ਰਹੀ ਹੈ ਹੁਣ ਤੱਕ। ਇਹ ਪਹਿਲਾ ਮੌਕਾ ਕਿ ਕਾਂਗਰਸ ਪਾਰਟੀ ਨੇ ਆਪਣਾ ਕੰਮ ਪਹਿਲਾਂ ਮੁਕਾਤਾ। akali dal ਤੇ ਭਾਰਤੀ ਜਨਤਾ ਪਾਰਟੀ ਨੇ ਕੱਲ੍ਹ ਫਾਈਨਲ ਕੀਤੇ ਆਪਣੇ ਸਾਰੇ ਕੈਂਡੀਡੇਟ।
ਹੂੰ।
ਇੱਥੇ ਫਰਕ ਹੈ। ਇੱਥੇ ਹੁਣ ਇਹ ਵੀ ਇਹ ਇਹ ਉਡੀਕਦੇ ਤਾਂ ਇਹ ਸੀ, ਉਹਨਾਂ ਨੇ ਤਾਂ ਆਪਣਾ ਦੋਨਾਂ ਥਾਵਾਂ ਤੋਂ ਫੈਸਲਾ ਕਰਤਾ, ਬਠਿੰਡੇ ਤੋਂ ਰਾਜਾ ਵੜਿੰਗ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ। ਇਹ ਫੈਸਲਾ ਆਉਣ ਤੋਂ ਬਾਅਦ akali dal ਵਾਲਿਆਂ ਨੇ ਕੀਤੇ।